ਅੱਜ ਐੱਸ. ਐੱਸ. ਐੱਮ ਕਾਲਜ ਦੀਨਾਨਗਰ ਵਿੱਚ ਪ੍ਰਿੰਸੀਪਲ ਡਾਕਟਰ ਆਰ.ਕੇ. ਤੁਲੀ ਜੀ ਦੀ ਅਗਵਾਈ ਵਿੱਚ ਦੀਵਾਲੀ ਫੈਸਟੀਵਲ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਵਿੱਚ ਕਾਲਜ ਦੇ ਪੀਜੀ ਅਤੇ ਯੂਜੀ ਡਿਪਾਰਟਮੈਂਟ ਨੇ fine art, fashion designing, commerce department ਨੇ ਐਗਜ਼ੀਬਿਸ਼ਨ ਲਗਾਈ। ਮਿਊਜ਼ਿਕ ਡਿਪਾਰਟਮੈਂਟ ਦੇ ਇੰਚਾਰਜ ਪ੍ਰੋਫੈਸਰ ਸੋਨੂ ਮੰਗੋਤਰਾ ਨੇ ਪੰਜਾਬੀ ਲੋਕ ਗੀਤ ਗਾ ਕੇ ਸਮਾਂ ਬੰਨ੍ਹਿਆ ਅਤੇ ਪੂਰਾ ਕਾਲਜ ਉਹਨਾਂ ਦੇ ਗੀਤਾਂ ਤੇ ਨੱਚਣ ਨੂੰ ਮਜਬੂਰ ਹੋ ਗਿਆ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਡਾਕਟਰ ਸਮੀਰ ਜੀ, ਮਾੜਾ ਜਿਹਾ ਨੱਚ ਕੇ ਜਰਾ। ਇਹ ਸਾਰੇ ਮੈਂ ਆਏ ਹਾਏ। ਨਵੇਂ ਆਉਂਦੇ ਲੱਗ ਕੇ ਨੀ ਤੂੰ ਭੁੱਲ ਗਈ ਯਾਰ ਪੁਰਾਣੇ। ਸਾਡੀ ਜਿੰਨੀ ਵੀ ਸੇਲ ਆਈ ਆ, ਸਾਰੀ ਪ੍ਰੋਫੈਸਰ ਸੁਬੀਰ ਜੀ ਨੇ ਲਾਈ ਆ। ਤਾੜੀ ਜ਼ੋਰਦਾਰ ਦੀ। ਸਰ, ਉਹ ਛੱਡ ਦੋ।
ਸਰਬਜੀਤ ਸਿੰਘ ਹੈ ਤੇ ਮੈਂ ਐੱਸ. ਐੱਸ. ਐੱਮ ਕਾਲਜ ਵਿੱਚ ਹੋਟਲ ਮੈਨੇਜਮੈਂਟ ਦਾ ਅਸਿਸਟੈਂਟ ਪ੍ਰੋਫੈਸਰ ਹੈਗਾ। ਅੱਜ ਆਪਾਂ ਦੀਵਾਲੀ ਦੇ ਇਸ ਪਰਬ ਤੇ ਆਪਾਂ ਸਾਡੇ ਸਟੂਡੈਂਟ ਹੋਟਲ ਮੈਨੇਜਮੈਂਟ ਵਾਲਿਆਂ ਨੇ ਐਜ਼ ਏ ਐਂਟਰਪ੍ਰੈਨਿਓਰ ਅਲੱਗ-ਅਲੱਗ ਸਟਾਲ ਲਗਾਏ ਆ, ਜੋ ਕਿ ਬੱਚਿਆਂ ਨੇ ਖੁਦ ਤੋਂ ਇਨਵੈਸਟ ਕਰਕੇ ਹੁਣ ਖੁਦ ਤੋਂ ਸੈੱਲ ਕਰ ਰਹੇ ਆ। ਇਹਦੇ ਨਾਲ ਬੱਚਿਆਂ ਨੂੰ ਇੱਕ ਵਧੀਆ ਬਿਜ਼ਨਸ ਆਈਡੀਆ ਆਏਗਾ।
ਅੰਡਰ ਅਸੀਂ ਗਾਈਡੈਂਸ 'ਚ ਅਸੀਂ ਅੱਜ ਐੱਸ. ਐੱਸ. ਐੱਮ ਕਾਲਜ 'ਚ ਇੱਕ ਮੇਲਾ ਆਰਗੇਨਾਈਜ਼ ਕੀਤਾ, ਦੀਵਾਲੀ ਮੇਲਾ, ਜਿਸ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਨੇ, fashion designing, fine art, hotel management, ਉਸ ਤੋਂ ਬਾਅਦ ਸਾਡੇ ਹੋਮ ਸਾਇੰਸ ਡਿਪਾਰਟਮੈਂਟ ਨੇ ਔਰ ਕਾਮਰਸ ਡਿਪਾਰਟਮੈਂਟ ਨੇ, ਮਿਊਜ਼ਿਕ ਡਿਪਾਰਟਮੈਂਟ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇਸ ਫੰਕਸ਼ਨ ਨੂੰ ਬੜੇ ਅੱਛੇ ਤਰੀਕੇ ਨਾਲ ਸਿਰੇ ਚੜਾਇਆ। ਅਸੀਂ ਪ੍ਰਿੰਸੀਪਲ ਸਰ ਦਾ ਬਹੁਤ thank ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ ਇਸ ਚੀਜ਼ 'ਚ।
ਹੈਪੀ ਦੀਵਾਲੀ।
ਹੈਪੀ ਦੀਵਾਲੀ।